ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਦਾ ਨਤੀਜਾ ਰਿਹਾ ਸ਼ਾਨਦਾਰ ਇਸ ਸਰਦੀ ਏਰੀ ਵਿੱਚ ਨਵੇਕਲੀਆਂ ਪੈੜਾ ਪਾ ਰਿਹਾ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਬਣੀਕੇ ਦਾ 10ਵੀਂ ਅਤੇ 12ਵੀਂ ਬੋਰਡ ਦਾ ਨਤੀਜਾ ਸ਼ਾਨਦਾਰ ਰਿਹਾ ਇਸ ਸਬੰਧੀ ਜਾਣਕਾਰੀ ਦਿੰਦੇ ਹਨ ਸਕੂਲ ਦੇ ਮੈਨੇਜਰ ਸੁਖਵੰਤ ਸਿੰਘ ਅਤੇ ਪ੍ਰਿੰਸੀਪਲ ਰਕੇਸ਼ ਕੁਮਾਰ ਨੇ ਆਖਿਆ ਕਿ 12ਵੀਂ ਦਾ ਨਤੀਜਾ 100% ਦੀ ਰਿਹਾ ਸਾਡੇ ਸਕੂਲ ਦੇ ਵਿਦਿਆਰਥੀਆਂ ਨੇ 98% ਨੰਬਰ ਹਾਸਲ ਕਰਕੇ ਸਕੂਲ ਦਾ ਨਾਮ ਰੋਸ਼ਨ ਕੀਤਾ ਜਿਸ ਦਾ ਸਾਰਾ ਸਿਹਰਾ ਸਕੂਲ ਦੇ ਮਿਹਨਤੀ ਸਟਾਫ ਅਤੇ ਮੈਨੇਜਰ ਸੁਖਵੰਤ ਸਿੰਘ ਨੂੰ ਜਾਂਦਾ ਉਹਨਾਂ ਨੇ ਦੱਸਿਆ ਕਿ 10ਵੀਂ ਕਲਾਸ ਦੇ ਬੱਚਿਆਂ ਨੇ ਵੀ ਵਧੀਆ ਅੰਕ ਹਾਸਲ ਕੀਤੇ ਇਸ ਮੌਕੇ ਅਭਲ ਰਹਿਣ ਵਾਲੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ ਇਸ ਮੌਕੇ ਮੈਡਮ ਮਨਮੀਤ ਕੌਰ ਸਤਨਾਮ ਕੌਰ ਪ੍ਰਿੰਸੀਪਲ ਰਕੇਸ਼ ਸ਼ਰਮਾ ਸੁਖਵੰਤ ਸਿੰਘ ਕੰਚਨ ਮੈਡਮ ਰਜਨੀ ਸੁਖਮਨ ਕੌਰ ਹਰਮੀਤ ਕੌਰ ਰਾਜਨਪ੍ਰੀਤ ਕੌਰ ਜਤਿੰਦਰ ਕੌਰ ਮੀਤ ਸਕੂਲ ਦਾ ਸਟਾਫ ਅਤੇ ਬੱਚੇ ਇਸ ਮੌਕੇ ਹਾਜ਼ਰ ਸਨ ਸਲੇ 25 ਸਾਲਾਂ ਤੋਂ ਮਤਲਬ ਸਾਡੇ ਸਕੂਲ ਦਾ ਰਿਜ਼ਲਟ ਹਰ ਸਾਲ 100% ਜਿਹੜਾ ਇਸੇ ਤਰ੍ਹਾਂ ਹੀ ਚੱਲਦਾ ਰਿਹਾ ਆ ਹੁਣ ਇਸ ਸਾਲ ਵੀ ਸਾਡੇ ਸਕੂਲ ਦਾ ਰਿਜ਼ਲਟ ਹਰ ਸਾਲ ਦੀ ਤਰ੍ਹਾਂ ਹੀ ਬਹੁਤ ਵਧੀਆ 100% ਰਿਜ਼ਲਟ ਜਿਹੜਾ ਬੱਚਿਆਂ ਦੀ ਐਫਰਟ ਸਕੂਲ ਦੀ ਐਫਰਟ ਸਾਡੇ ਪ੍ਰਿੰਸੀਪਲ ਸਰ ਸਾਡੇ ਸੁਪਨ ਸਰ ਐਮ ਡੀ ਸਰ ਜਿਹੜੇ ਆ ਉਹਨਾਂ ਦੇ ਐਫਰਟਸ ਦੇ ਨਾਲ ਇਸ ਵਾਰ ਵੀ ਸਕੂਲ ਦਾ ਰਿਜ਼ਲਟ ਮੈਡੀਕਲ ਨਾਨ ਮੈਡੀਕਲ ਕਮਰਸ ਟੀਮ ਆਰ ਟੀਮ ਹਰ ਟੀਮ ਦਾ ਬੱਚੇ ਜਿਹੜੇ ਵਧੀਆ ਮਾਰਕਸ ਲੈ ਕੇ ਵਧੀਆ ਉਪਲਬਧੀਆਂ ਪ੍ਰਾਪਤ ਕੀਤੀਆਂ ਬੱਚਿਆਂ ਨੇ ਧੰਨਵਾਦ ਜੀ ਅਸੀਂ ਬਹੁਤ ਵਧੀਆ ਅੰਕ ਪ੍ਰਾਪਤ ਕੀਤੇ ਇਹਦਾ ਸਾਰਾ ਕ੍ਰੈਡਿਟ ਸਾਡੇ ਚੇਅਰਮੈਨ ਸਾਹਿਬੀ ਪ੍ਰਿੰਸੀਪਲ ਸਾਹਿਬ ਅਤੇ ਟੀਚਰ ਸਾਹਿਬਾਨ ਨੂੰ ਜਾਂਦਾ ਹੈ ਕਿਉਂਕਿ ਇਹਨਾਂ ਨੇ ਸਾਡੀ ਬਹੁਤ ਮਿਹਨਤ ਸਾਨੂੰ ਕਰਾਈਆ ਤੇ ਬੱਚਿਆਂ ਨੇ ਵਧੀਆ ਅੰਕ ਪ੍ਰਾਪਤ ਕੀਤੇ ਹੈ ਇਹਦਾ ਸਾਰਾ ਕ੍ਰੈਡਿਟ ਸਾਡੇ ਟੀਚਰ ਸਾਹਿਬਾਨ ਨੂੰ ਜਾਂਦਾ ਹੈ ਇਹ ਸਕੂਲ ਦਾ ਹੀ ਇਦਾਂ ਹੀ ਨਾਮ ਰੌਸ਼ਨ ਕਰਦੇ ਚਾਹਾਂਗੇ ਅਸੀਂ ਚਾਹੁੰਦੇ ਹਾਂ ਕਿ ਅਗਲੇ ਜਿਹੜੇ ਬੱਚੇ ਆ ਉਹ ਵੀ ਇਦਾਂ ਹੀ ਨਾਮ ਰੌਸ਼ਨ ਕਰਨ ਤੇ ਸਾਡੇ ਸਕੂਲ ਦਾ ਉੱਚਾ ਨਾਮ ਹੋਵੇ ਸਾਰੇ ਜ਼ਿਲ੍ਹੇ ਜੀ ਸਾਡੇ ਸਕੂਲ ਚੋ 95% ਤੱਕ ਪਰਸੈਂਟ ਪਹੁੰਚੀ ਆ ਮੈਂ ਸੁਖਮਨਦੀਪ ਕੋਰ ਗੁਰਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਦੀ ਟੀਚਰ ਆਈ ਹਾਰਟਲੀ ਕੰਗ੍ਰੈਚੂਲੇਟ ਟੂ 올 ਦਾ ਸਟਾਫ ਐਮ ਡੀ ਸਰ ਪ੍ਰਿੰਸੀਪਲ ਸਰ ਐਂਡ ਸਟੂਡੈਂਟਸ ਫੋਰ ਆ ਬਿਗ ਅਚੀਵਮੈਂਟਸ ਆਈ ਹੋਪ ਏਵਰੀ ਫਰਦਰ ইयर्स आवर ਸਕੂਲਸ ਰਿਜ਼ਲਟ ਗੈਟ ਮੋਰ ਐਂਡ ਮੋਰ థాంਕ ਯੂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰੂ ਰਾਮਦਾਸ ਸੀਨੀਅਰ ਸੈਕੰਡਰੀ ਸਕੂਲ ਜੋ ਕਿ ਪਿਛਲੇ 25 ਸਾਲਾਂ ਤੋਂ ਬਾਰਡਰ ਬੈਲਟ ਦੇ ਵਿੱਚ ਜਿਹੜਾ ਉਹ ਚੱਲ ਰਿਹਾ ਵਾ ਔਰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਤੁਹਾਨੂੰ ਕਿ ਪਿਛਲੇ 25 ਸਾਲਾਂ ਤੋਂ ਵਿਦਿਆ ਦੇ ਖੇਤਰ ਦੇ ਵਿੱਚ ਇਹ ਗਾਂ ਵਦੂ ਛਲਾਗਾ ਮਾਰ ਰਿਹਾ ਵਾ ਹਰ ਸਾਲ ਵਾਂਗ ਇਸ ਸਾਲ ਵੀ ਪਲੱਸ 2 ਦਾ ਰਿਜ਼ਲਟ ਜਿਹੜਾ ਆ ਉਹ ਸ਼ਾਨਦਾਰ ਰਿਹਾ ਵਾ ਨਤੀਜਾ ਬਹੁਤ ਵਧੀਆ ਰਿਹਾ ਵਾ 100% ਰਿਜ਼ਲਟ ਰਿਹਾ ਵਾ ਇਹਦੇ ਵਿੱਚ ਬੱਚਿਆਂ ਦੀ ਤੇ ਮਿਹਨਤ ਹੈ ਹੀ ਹੈ ਹੀ ਨਾਲ ਸਕੂਲ ਅਧਿਆਪਕਾਂ ਦੀ ਜਿਹੜੇ ਕਿ ਟੀਚਰ ਉਹਨਾਂ ਨੂੰ ਪੜਾਉਂਦੇ ਰਹੇ ਆ ਔਰ ਜਿਨ੍ਹਾਂ ਨੇ ਪੂਰੀ ਮਿਹਨਤ ਕੀਤੀ ਹੈ ਬੱਚਿਆਂ ਦੇ ਪਿੱਛੇ ਔਰ ਬੱਚਿਆਂ ਨੇ ਵੀ ਪੂਰਾ ਉਸ ਨੂੰ ਕਲਾਸ ਦੇ ਵਿੱਚ ਕਲਾਸਿਸ ਅਟੈਂਡ ਕਰਕੇ ਆਪਣਾ ਪੂਰਾ ਛਤ ਪ੍ਰਸ਼ੀਤ ਦਿੱਤਾ ਵਾ ਤੇ ਇਸ ਸਾਲ ਇਸੇ ਕਰ ਕਾਰਨ ਹੈ ਕਿ ਬੱਚਿਆਂ ਦਾ ਜਿਹੜਾ ਰਿਜ਼ਲਟ ਹੈ ਉਹ 100% ਰਿਆ ਵਾ ਔਰ ਇਹਦੇ ਵਿੱਚ ਕਿਉਂਕਿ ਕੋਈ ਵੀ ਕੰਮ ਆਪਾਂ ਕਰਦੇ ਹਾਂ ਉਹ ਟੀਮ ਵਰਕ ਦੇ ਤੁਹਾਨੂੰ ਪਤਾ ਆਧਾਰ ਤੇ ਹੁੰਦਾ ਵਾ ਔਰ ਟੀਮ ਟੀਮ ਹੀ ਸਾਡੀ ਮੇਨ ਹੈਡੀ ਨਾ ਸਹੀ ਹੋਣ ਤੇ ਕੰਮ ਨਹੀਂ ਚੱਲਦਾ ਤੇ ਸਾਡੇ ਸਕੂਲ ਦੇ ਐਮ ڈی ਸੁਖਵੰਤ ਸਿੰਘ ਜਿਹੜਾ ਕਿ ਇਹਨਾਂ ਦੇ ਉਹਨਾਂ ਦਾ ਵੀ ਬਹੁਤ ਸਾਰਾ ਯੋਗਦਾਨ ਰਿਹਾ ਵਾ ਕਲਾਸਾਂ ਦੇ ਵਿੱਚ ਜਾ ਜਾ ਕੇ ਚੈੱਕ ਕਰਨਾ ਵੀ ਪੀਰੀਅਡ ਲੱਗ ਰਹੇ ਆ ਪ੍ਰੋਪਰ ਬੱਚਿਆਂ ਨੂੰ ਬਾਰ-ਬਾਰ ਕਲਾਸਾਂ ਜਾ ਕੇ ਪੁੱਛਣਾ ਉਹਨਾਂ ਦੀਆਂ ਮੁਸ਼ਕਲਾਂ ਜੇ ਕੋਈ ਸਬਜੈਕਟ ਤੇ ਉਹਨਾਂ ਨੂੰ ਲੱਗਦਾ ਵਾ ਵੀ ਕੋਈ ਕਮੀ ਹੈ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਮਾਂ ਦੇ ਕੇ ਔਰ ਉਸ ਸਬਜੈਕਟ ਬਾਰੇ ਉਹਨਾਂ ਨੂੰ ਵੱਧ ਤੋਂ ਵੱਧ ਸਮਾਂ ਦੇ ਕੇ ਉਹਨਾਂ ਦੀ ਉਸ ਕਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਬੱਚਾ ਕਿਸੇ ਪੱਖੋਂ ਵੀ ਪਿੱਛੇ ਨਾ ਰਹਿ ਜਾਵੇ ਔਰ ਬੱਚਿਆਂ ਨੇ ਵੀ ਉਸ ਚੀਜ਼ 'ਤੇ ਵੱਧ ਚੜ ਕੇ ਸਹਿਯੋਗ ਕੀਤਾ ਵਾ ਔਰ ਤੁਹਾਨੂੰ ਪਤਾ ਵੀ ਇਹ ਟੀਮ ਐਫਆਰਡੀ ਹੁੰਦਾ ਵਾ ਔਰ ਬਿਗੈਰ ਟੀਮ ਤੋਂ ਜਿਹੜਾ ਵਾ ਉਹ ਕੋਈ ਵੀ ਆਪਾਂ ਕੰਮ ਪੋਸੀਬਲ ਨਹੀਂ ਹੋ ਸਕਦਾ ਤੇ ਮੈਂ ਸ਼ੁਕਰੀਆ ਅਦਾ ਕਰਾਂਗਾ ਆਪਣੇ ਐਮਡੀ ਸਰਦਾਰ ਸੁਖਵੰਤ ਸਿੰਘ ਜੀ ਤੇ ਹੈ ਨਹੀਂ ਪਲੱਸ ਜਿਹੜੇ ਮੇਰੀ ਸਕੂਲ ਦਾ ਸਟਾਫ ਹੈ ਮੈਨੇਜਮੈਂਟ ਹੈ ਔਰ ਖਾਸ ਕਰਕੇ ਬੱਚੇ ਜਿਨ੍ਹਾਂ ਨੇ ਕਿ ਪੂਰਾ ਸਹਿਯੋਗ ਕੀਤਾ ਵਾ ਔਰ ਇੰਨੇ ਸ਼ਾਨਦਾਰ ਨਤੀਜੇ ਇਸ ਬਾਰਡਰ ਬੈਲਟ ਦੇ ਵਿੱਚ ਲਿਆ ਗਏ ਔਰ ਇਨੀਆਂ ਕਮ ਰਿਸੋਰਸਰ ਦੇ ਵਿੱਚੋਂ ਮੈਕਸਿਮਮ ਰਿਜ਼ਲਟ ਪ੍ਰਾਪਤ ਕਰਨਾ ਇਹ ਕੋਈ ਸੌਖੀ ਗੱਲ ਨਹੀਂ ਹੈ ਤੇ ਮੈਂ ਇੱਕ ਵਾਰੀ ਫਿਰ ਕੌਂਗ੍ਰੈਚੁਲੇਸ਼ਨ ਕਰਾਂਗਾ ਬੱਚਿਆਂ ਨੂੰ ਤੇ ਆਪਣੇ ਸਕੂਲ ਦੀ ਮੈਨੇਜਮੈਂਟ ਨੂੰ ਤੇ ਸਰਦਾਰ ਸੁਖਵੰਤ ਸਿੰਘ ਜੀ ਦਾ ਧੰਨਵਾਦ